ਜਿਸ ਨੇ ਖੁਸ਼ੀ ਹੈ ਲੈਣੀ ਜਗਦੀਸ਼ ਦੀ, ਆਣ ਕੇ ਅਸਾਂ ਨੂੰ ਭੇਟ ਦੇਵੇ ਸੀਸ ਦੀ, ਆਣ ਕੇ ਅਸਾਂ ਨੂੰ ਭੇਟ ਦੇਵੇ ਸੀਸ ਦੀ। ਕਰ ਲੈ ਸਫਰ ਤੇਜ ਤਲਵਾਰ ਤੇ, ਕਰ ਲੈ ਸਫਰ ਤੇਜ ਤਲਵਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਸਿੱਖ ਸੋਈ ਮੌਤ ਜਿਸ ਨੂੰ ਕਬੂਲ ਹੈ, ਤੋਰਿਆ ਏ ਨਵਾਂ ਸਿੱਖੀ ਦਾ ਅਸੂਲ ਹੈ, ਤੋਰਿਆ ਏ ਨਵਾਂ ਸਿੱਖੀ ਦਾ ਅਸੂਲ ਹੈ। ਹੱਸ ਹੱਸ ਕੇ ਤੇ ਚੜੇ ਸੂਲੀ ਸਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਸੀਸ ਰੱਖ ਤਲੀ ਤੇ ਗੁਰੂ ਖਰੀਦੀ ਦਾ, ਲੈ ਲੋ ਜੋ ਖਿਤਾਬ ਲੈਣਾ ਹੈ ਸ਼ਹੀਦੀ ਦਾ, ਲੈ ਲੋ ਜੋ ਖਿਤਾਬ ਲੈਣਾ ਹੈ ਸ਼ਹੀਦੀ ਦਾ। ਮੁੱਲ ਲੈ ਸਕੇਗਾ ਇਸ ਇਕਰਾਰ ਤੇ, ਮੁੱਲ ਲੈ ਸਕੇਗਾ ਇਸ ਇਕਰਾਰ ਤੇ। ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਛੱਡ ਕੇ ਵਤੀਰਾ ਨਬੀਆਂ ਰਸੂਲਾਂ ਦਾ, ਸਜਣਾ ਹੈ ਪੰਥ ਅਸੀਂ ਸਰਦੂਲਾਂ ਦਾ, ਸਾਜਣਾ ਹੈ ਪੰਥ ਅਸੀਂ ਸਰਦੂਲਾਂ ਦਾ। ਜਿਹੜੇ ਟੁੱਟ ਪੈਣ ਮਿਰਗਾਂ ਦੀ ਡਾਰ ਤੇ, ਜਿਹੜੇ ਟੁੱਟ ਪੈਣ ਮਿਰਗਾਂ ਦੀ ਡਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਮਾਤਾ ਭਾਰਤ ਅਸਾਂ ਦੀ ਨਿੱਗਰ ਚੱਲੀ, ਰੱਖ ਲੋ ਕੋਈ ਦੇ ਕੇ ਇਹਨੂੰ ਖੂਨ ਦੀ ਬਲੀ, ਰੱਖ ਲੋ ਕੋਈ ਦੇ ਕੇ ਇਹਨੂੰ ਖੂਨ ਦੀ ਬਲੀ। ਕਰਕੇ ਤਰਸ ਹਿੰਦ ਦੁਖਿਆਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਉਤਰਨਾ ਪੂਰਾ ਭੁੱਲ ਕੇ ਜੇ ਤੱਕੜੀ, ਆਣ ਕੇ ਖੰਡੇ ਨੂੰ ਪਾ ਲੋ ਗਲਵੱਕੜੀ, ਆਣ ਕੇ ਖੰਡੇ ਨੂੰ ਪਾ ਲੋ ਗਲਵੱਕੜੀ। ਹੋ ਕੇ ਨਾ ਦਖਲ ਆਵੇ ਘਰ ਵਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਆਜੋ ਜੀ ਨੂੰ ਨਾ ਪਿਆਰੀ ਜਿੰਦਗਾਨੀ ਹੈ, ਬੰਦਿਆਂ ਦੀ ਦੇਣੀ ਅੱਜ ਅਸੀਂ ਕੁਰਬਾਨੀ ਹੈ, ਬੰਦਿਆਂ ਦੀ ਦੇਣੀ ਅਸੀਂ ਕੁਰਬਾਨੀ ਹੈ। ਖੜਾ ਹੋ ਕੇ ਨਾਟਕ ਕਰੇ ਕਟਾਰ ਤੇ, ਖੜਾ ਹੋ ਕੇ ਨਾਟਕ ਕਰੇ ਕਟਾਰ ਤੇ। ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਬੀਤਿਆ ਜੋ ਵੇਲਾ ਹੱਥ ਮਿਲੂ ਫੇਰ ਨਾ, ਬੀਤਿਆ ਜੋ ਮਿਲੂ ਵੇਲਾ ਹੱਥ ਫੇਰ ਨਾ। ਕਹੇ ਮਹਾ ਸਿੰਘ ਹੁਣ ਲਾਓ ਦੇਰ ਨਾ, ਕਹੇ ਮਹਾ ਸਿੰਘ ਹੁਣ ਲਾਓ ਦੇਰ ਨਾ। ਫਿਦਾ ਹੋਣ ਗੁਰੂ ਜੀ ਦੇ ਦਰਬਾਰ ਤੇ, ਫਿਦਾ ਹੋਣ ਗੁਰੂ ਜੀ ਦੇ ਦਰਬਾਰ ਤੇ। ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਓ ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਕਰ ਲੈ ਸਫਰ ਤੇਜ ਤਲਵਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।